ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਸ਼ਾਰਟ ਵੀਡੀਓ ਬਣਾ ਰਹੇ ਹਾਂ ਅੱਜ ਆਪਾਂ ਬਾਈ ਖੁਸ਼ਪਿੰਦਰ ਦੇ ਘਰੋਂ, ਪਿੰਡ ਝੋੜ ਖੜੇ ਆਪਾਂ, ਤਹਿਸੀਲ ਇਹਨੂੰ ਮਲੋਟ ਪੈਂਦੀ ਆ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਬਾਈ ਕੋਲੇ ਨਾ ਤੀਜਾ ਸੂਆ, ਤਾਜੀ ਸੂਈ ਗਾਂ ਵਿਕਾਊ ਆ। ਨਿਗਾਹ ਮਾਰੋ ਤੁਸੀਂ, ਫੇਸਬੁੱਕ ਦੀ ਚੈੱਕ ਕਰ ਲਓ, ਲੈ ਕਰਿਓ ਚੈੱਕ ਕਰਾਂ, ਫੇਸ ਦੀ ਚੈੱਕ ਕਰ ਲਓ ਤੇ ਕੱਦ ਕਾਠ ਦੀ ਚੈੱਕ ਕਰ ਲਓ ਤੁਸੀਂ। ਟੌਪ ਦਾ ਕੱਦ ਹੈ, ਫੁੱਲ ਹਾਈਟ ਦੀ ਆਪਾਂ ਗੱਲ ਕਰਗੇ ਜੀ, ਪੂਰੇ ਕੱਦ ਕਾਠ ਵਾਲੀ ਆ ਤੇ ਪੂਰੀ ਲੰਮੀ ਵੇਲ ਵਾਲੀ ਹੈ ਗਾਂ। ਮਾਰੋ ਨਿਗਾਹ ਕਰਾਂ, ਤਾਜੀ ਸੂਈ ਆ, ਮਗਰ ਬੱਚਾ ਵੱਛਾ। ਤੇ ਪੂਰੀ ਵੀਡੀਓ ਨਾ ਆਪਾਂ ਬਾਈ ਦੇ ਘਰੋਂ ਕਵਰ ਕੀਤੀ ਆ, ਆਪਣੇ ਚੈਨਲ ਤੇ ਪਾਵਾਂਗੇ, ਉੱਥੇ ਤੁਸੀਂ ਦੇਖ ਸਕਦੇ ਹੋ। ਸ਼ਾਰਟ ਵੀਡੀਓ ਦੇ ਵਿੱਚ ਤੁਹਾਨੂੰ ਆਪਣਾ ਦਿਖਾ ਦਿੰਨੇ ਆ ਇੱਕ ਵਾਰੀ, ਨਾੜਾ ਨੂੜਾ ਚੈੱਕ ਕਰ ਲਓ ਤੇ ਥਣ ਵੇਖੋ ਤੁਸੀਂ, ਭਲੂਣ ਕਰਕੇ ਥੋੜਾ ਜਿਹਾ ਥਣ ਬਾਹਰ ਨੂੰ ਘੱਟ ਕੱਢਦੀ ਆ ਤੇ ਥਣ ਹਵਾਨੇ ਦੀ ਬਹੁਤ ਸਾਫ਼ ਆ। ਮਗਰੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਲੈ ਕਰਿਓ ਚੈੱਕ ਕਰਾਂ, ਦੂਸਰੇ ਬੰਨੇ ਵੀ ਨਿਗਾਹ ਮਰਾ ਦਿੰਨੇ ਆ। ਲੈ ਮਾਰੋ ਚੈੱਕ ਕਰੋ, ਚੈੱਕ ਕਰਾਂ ਨਾੜਾ ਨੂੜਾ ਇਧਰੋਂ ਵੀ ਚੈੱਕ ਕਰ ਲਓ ਦੋਸਤੋ ਤੇ ਇਧਰੋਂ ਵੀ ਦੇਖ ਲਓ ਕੱਦ ਕਾਠ ਦੀ, ਟੌਪ ਦੇ ਕੱਦ ਕਾਠ ਦੀ ਆ। ਤੇ ਸੋ ਮਾਰੋ ਨਿਗਾਹ ਇੱਕ ਵਾਰੀ ਹੋਰ, ਤੁਸੀਂ ਚੈੱਕ ਕਰ ਲਓ ਥਣ ਹਵਾਨੇ ਦੀ, ਪਿੱਛੋਂ ਚੈੱਕ ਕਰ ਲਓ। ਥੋੜਾ ਜਿਹਾ ਬੱਚੇ ਕਰਕੇ ਕਰਦੀ ਆ। ਲੈ ਜਾਣ ਦੇ, ਜਾਣ ਦੇ, ਕੋਈ ਨਹੀਂ। ਲੈ ਮਾਰੋ ਨਿਗਾਹ ਕਰਾਂ, ਕੁਆਲਿਟੀ ਚੈੱਕ ਕਰ ਲਓ ਤੁਸੀਂ, ਟੌਪ ਕੁਆਲਿਟੀ ਜੇ ਆਪਾਂ ਗੱਲ ਕਰੀਏ। ਤੇ ਨੰਬਰ ਬੋਲੀ ਵੀ ਆਪਣਾ।
ਬਾਹਠ ਅੱਠ ਸੌ ਇੱਕ ਸੋਲਾਂ ਤਿੰਨ ਸੌ ਬੱਤੀ ਜੀ।
ਠੀਕ ਹੈ ਜੀ। ਨੰਬਰ ਇੱਕ ਵਾਰੀ ਹੋਰ ਬੋਲਦੀ ਬਾਈ।
ਬਾਹਠ ਅੱਠ ਸੌ ਇੱਕ ਸੋਲਾਂ ਤਿੰਨ ਬੱਤੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਕਿਵੇਂ ਲੱਗੀ ਦੋਸਤੋ ਵੀਰ ਦੀ ਤੁਹਾਨੂੰ ਗਾਂ? ਜੇ ਚੰਗੀ ਲੱਗਦੀ ਹੈ ਨਾ, ਵੀਰ ਦਾ ਆਪਾਂ ਨੰਬਰ ਲੈ ਤਾਂ ਸਕਰੀਨ ਤੇ ਵੀ ਨੰਬਰ ਚਲਾਵਾਂਗੇ, ਤੇ ਚੰਗੀ ਲੱਗਦੀ ਆ ਤੇ ਵੀਰ ਨਾਲ ਜ਼ਰੂਰ ਫੋਨ ਤੇ ਕੰਟੈਕਟ ਕਰਨਾ। ਠੀਕ ਹੈ ਜੀ, ਧੰਨਵਾਦ ਸਾਰੇ ਦੋਸਤਾਂ ਦਾ।